ਉਹ ਕਿਤੇ ਮੇਰਾ خیال ਵੀ ਕੋਈ ਚਰਚ ਵਗੈਰਾ ਨੂੰ ਮੰਨਦੇ ਆ ਹਾਂਜੀ ਉਹਨਾਂ ਦੇ ਮੰਮੀ ਤੇ ਇਹ ਪਰਿਵਾਰ ਜਿਹੜਾ ਗੁਰਸਿੱਖੀ ਨਾਲ ਜੁੜਿਆ ਹੋਇਆ ਤੇ ਇਹਨਾਂ ਨੂੰ ਕਿਤੇ ਕਹਿੰਦੇ ਆ ਵੀ ਤੁਸੀਂ ਚਰਚ ਵਗੈਰਾ ਆਇਆ ਕਰੋ ਉਹ ਕਹਿੰਦੇ ਆ ਵੀ ਤੁਸੀਂ ਆਪਣਾ ਧਰਮ ਬਦਲੋ ਅੱਛਾ ਜੀ ਤੇ ਇਹਨੂੰ ਮੰਨੋ ਚਰਚ ਆਓ ਅੱਛਾ ਜੀ ਅਸੀਂ ਨਹੀਂ ਬਦਲਣਾ ਚਾਹੁੰਦੇ ਉਹ ਇਹੀ ਕਹਿੰਦੇ ਆ ਕਿ ਸਾਡੀ ਕੁੜੀ ਤੇ ਮਤਲਬ ਤਹੀ ਕੋਈ ਚੀਜ਼ਾਂ ਛੱਡਤੀਆਂ ਇਹ ਤੁਹਾਡੇ ਚਾਚਾ ਚਾਚੀ ਉਹਨੂੰ ਚੰਬੜ ਗਏ ਆ ਉਹ ਕ੍ਰਿਸ਼ਚਨ ਆ ਗਿਆ ਤੇ ਇਸ ਲਈ ਤੇ ਉਹ ਮੈਨੂੰ ਕਹਿੰਦੇ ਕਿ ਆਪਣਾ ਧਰਮ ਬਦਲ ਤੇ ਮੈਂ ਨਹੀਂ ਬਦਲਣਾ ਚਾਹਨੀ ਤੇ ਇਹਦੇ ਦਸਨ ਮਦਾ ਬਗਾਇਆ ਵੀ ਮੇਰੇ ਉੱਥੋਂ ਗਲੇ ਨੂੰ ਹੱਥ ਪਾ ਗਏ ਤੇ ਕਹਿੰਦਾ ਵੀ ਆ ਚੜੇਲ ਆ ਗਈ ਐ ਆ ਕੁੱਤੀ ਆ ਗਈ ਫਲਾਣ ਆ ਗਈ ਢਿੰਗ ਆ ਗਈ ਪਰ ਮੈਂ ਇਹ ਚਾਹਣਾ ਵੀ ਜੇ ਮਦਰਨ ਲਾ ਸਾਰਸਜ ਤੇ ਮਾਂ ਚ ਕੋ ਫਰਕ ਨਹੀਂ ਹੁੰਦਾ ਤੇ ਜੇ ਇਹਨੂੰ ਜੇ ਚਵਲ ਕਹਿੰਦਾ ਜਾਂ ਕੁੱਤੀ ਕਹਿੰਦਾ ਤੇ ਸਮਝੋ ਵੀ ਆਪਣੀ ਮਾਂ ਨੂੰ ਕਿਹਾ ਮੈਂ ਇਸ ਗੱਲ ਨੂੰ ਐ ਚੰਗਾ ਨਹੀਂ ਸਮਝਦਾ ਗਿਆ ਨਾਲ ਲੈ ਗਿਆ ਮੁੰਡੇ ਪਿਆਰ ਨਾਲ ਬੜਾ ਲੈ ਕੇ ਗਿਆ ਮੈਂ ਤੇ ਘਰ ਆਪਣੇ ਸਫਾਈਆਂ ਕਰਦੀ ਬਈਆਂ ਕੰਮ ਤੋਂ ਆਈਆਂ ਕਿੱਥੇ ਲੈ ਗਿਆ ਤੁਸੀਂ ਮੁੰਡਾ ਉਧਰ ਰਵੀਪਾ ਪਾਸਟਰ ਵਾਲੀ ਅੱਛਾ ਜੀ ਫੇਰ ਕੀ ਗੱਲ ਹੋਈ ਫੇਰ ਉਹਨੇ ਮੇਰੇ ਗਲੋ ਫੜ ਲਿਆ ਵਾ ਗਲੋ ਫੜ ਕੇ ਤੇ ਮੁੜ ਕੇ ਵੀ ਇਤਰਾ ਰੋਲਾ ਰੋਲਾ ਪਾਇਆ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਮੇਰੇ ਕੱਪੜੇ 파ੜੇ ਆ ਇਹ ਚੰਦ ਦਿਨ ਕੋ ਪੜਾਈਆਂ ਦੇ ਆਟੇ ਦੇ ਲਾਲਚ ਦੇ ਦੇ ਤਨ ਪਰਵਰਤਨ ਕਰਦੇ ਬਿਲਕੁਲ ਗਲਤ ਗੱਲ ਹੈਗੀ ਮੈਂ ਇਸ ਗੱਲ ਦੀ ਨਖੇਦੀ ਕਰਦਾ ਹੁਣ ਗੱਲ ਮੈਂ ਇਹ ਹੈ ਕਿ ਮੈਂ ਪ੍ਰੈਗਨੈਂਟ ਆ ਤੇ ਮੈਨੂੰ 사ਸ ਨੇ ਧੱਕੇ ਮਾਰ ਕੇ ਘਰੋਂ ਕੱਢਿਆ ਸੋਰਾ ਵੀ ਹੱਤੀ ਪਿਆਏ ਤੇ ਉਹ ਕਹਿੰਦੇ ਕਿ ਇੱਥੋਂ ਨਿਕਲ ਜਾ ਦੁਨੀਆ ਦਾ ਹਰ ਧਰਮ ਪਿਆਰ ਕਰਨਾ ਸਿਖਾਉਂਦਾ ਹੈ ਨਫ਼ਰਤ ਨਹੀਂ ਧਰਮ ਘਰਾਂ ਨੂੰ ਬਸਾਉਂਦਾ ਹੈ ਉਜਾੜਦਾ ਨਹੀਂ ਪਰ ਇਸ ਦੇ ਉਲਟ ਜੇਕਰ ਧਰਮ ਘਰਾਂ ਨੂੰ ਉਜਾੜਨ ਲੱਗ ਜਵੇ ਜਾਂ ਫਿਰ ਧਰਮ ਨਫਰਤ ਫੈਲਾਉਣ ਦਾ ਕੰਮ ਕਰੇ ਤਾਂ ਉਹ ਧਰਮ ਨਹੀਂ ਸਗੋਂ ਅਧਰਮ ਹੋ ਸਕਦਾ ਹੈ ਉੱਥੇ ਕੋਈ ਚੰਗਾ ਨਹੀਂ ਜ਼ਰੂਰ ਕੁਝ ਮਾੜਾ ਹੁੰਦਾ ਹੋਵੇਗਾ ਅਜਿਹੇ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਜਿੱਥੇ ਇੱਕ ਧੀ ਨੇ ਇਹ ਇਲਜ਼ਾਮ ਲਗਾਇਆ ਕਿ ਉਸਦੇ ਸਹੁਰੇ ਪਰਿਵਾਰ ਵੱਲੋਂ ਉਸ ਨੂੰ ਜ਼ਬਰਨ ਧਰਮ ਪਰਿਵਰਤਨ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ ਗਰਭਵਤੀ ਅਵਸਥਾ ਦੇ ਵਿੱਚ ਉਸ ਨੂੰ ਕੁੱਟ ਕੇ ਘਰੋਂ ਬਾਹਰ ਕਰ ਦਿੱਤਾ ਗਿਆ ਹਾਲਾਂਕਿ ਦੂਜਾ ਪੱਖ ਅਜੇ ਤੱਕ ਸਾਹਮਣੇ ਨਹੀਂ ਆਇਆ ਪਰ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਧਿਰਾਂ ਦਾ ਪੱਖ ਸੁਣ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੇਰਾ ਨਾਮ ਤਲਵਿੰਦਰ ਸਿੰਘ ਪਾਟਿਆ ਜੀ ਗੁਰਦੁਆਰਾ ਸ਼੍ਰੀ ਗੁਰੂ ਕਲਗੀਧਰ ਸਿੰਘ ਸਭਾ ਤੋਂ ਮੈਂ ਸੇਵਾਦਾਰਾਂ ਉੱਥੋਂ ਦਾ ਤੇ ਅੱਜ ਇਹ ਪਰਿਵਾਰ ਮੇਰੇ ਕੋਲ ਆਇਆ ਸੀ ਕੋਈ ਮੇਰਾ ਗੱਲ ਥਾਣੇ ਤੋਂ ਹੋ ਗਿਆ ਸੀ ਤੁਸੀਂ ਤੇ ਇਹ ਕਹਦੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਗੱਲ ਕੀ ਹੈ? ਇਹ ਲੜਕੀ ਇਥੋਂ ਇੰਦਰਾ ਗੁਰਨੀ ਦੀ ਤੇ ਵਿਆਹੀ ਉਥੇ ਲੋਹਾਰਕੇ ਆ ਜੀ ਤੇ ਸੁਮਿਤ ਸਿੰਘ ਮੁੰਡੇ ਦਾ ਨਾਂ ਹੈ। ਉਹ ਕਿਤੇ ਮੇਰਾ ਕਹਿ ਲੇ ਵੀ ਕੋਈ ਚਰਚ ਵਗੈਰਾ ਨੂੰ ਮੰਨਦੇ ਆ ਹਾਂਜੀ ਉਹਨਾਂ ਦੇ ਮੰਮੀ ਕਹਿੰਦੇ ਤੇ ਇਹ ਪਰਿਵਾਰ ਜਿਹੜਾ ਗੁਰਸਿੱਖੀ ਦਾ ਜੁੜਿਆ ਹੋਇਆ ਤੇ ਇਹਨਾਂ ਨੂੰ ਕਿਤੇ ਕਹਿੰਦੇ ਆ ਵੀ ਤੁਸੀਂ ਚਰਚ ਵਗੈਰਾ ਆਇਆ ਕਰੋ ਇਹ ਲੜਕੀ ਨਹੀਂ ਜਾਂਦੀ ਮੈਂ ਮੈਂ ਬਾਬਾ ਦੀਪ ਸਿੰਘ ਜੀ ਨੂੰ ਮੰਨਦੀ ਆ ਤੇ ਮੈਂ ਉਹਨਾਂ ਦੇ ਨਾਲ ਹੀ ਰਹਿਣਾ ਉਹਨਾਂ ਕੋਲ ਹੀ ਰਹਿਣਾ ਤੇ ਉਤੋਂ ਸਾਬ ਮੈਂ ਹੋਰ ਕਿਸੇ ਜੀ ਨਹੀਂ ਮੰਨਣਾ ਬਸ ਇਸੇ ਗੱਲ ਦਾ ਕਲੇਸ਼ ਏ ਪਰਸੋਂ ਇਹਦਾ ਹਸਬੰਦ ਕਿਤੇ ਘਰ ਆਇਆ ਆਪਣੀ ਮਦਨ ਲਾ ਕੋ ਸਾਸ ਕੋ ਤੇ ਸਾਸ ਨੂੰ ਕਹਿੰਦਾ ਵੀ ਦੋ ਮਿੰਟ ਮੰਮੀ ਆਓ ਮੇਰੇ ਨਾਲ ਤੇ ਇਹ ਸੋਚਣ ਲਈ ਵੀ ਚੱਲ ਲੜਕੀ ਪ੍ਰੈਗਨੈਂਟ ਹੈ ਇਹਦੇ ਸ਼ਾਇਦ ਕੋਈ ਉਹਦੇ ਬਾਰੇ ਕੋਈ ਗੱਲ ਕਰਨੀ ਹੈ ਪ੍ਰੈਗਨਟ ਬਾਰੇ ਇਹ ਵਿਚਾਰੀ ਨਾਲ ਚਲ ਗਈ ਤੇ ਇਹਦੇ ਦੱਸਣ ਮਦਦ ਬਗਾਇਆ ਵੀ ਮੇਰੇ ਉੱਥੋਂ ਗਲੇ ਨੂੰ ਹੱਥ ਪਾ ਗਏ ਤੇ ਕਹਿੰਦਾ ਵੀ ਆ ਚੜੇਲ ਆ ਗਈ ਹੈ ਆ ਕੁੱਤੀ ਆ ਗਈ ਫਲਾਣ ਆ ਗਈ ਢਿੰਗਾ ਗਈ ਪਰ ਮੈਂ ਇਹ ਚਾਹਣਾ ਵੀ ਜੇ ਮਦਰਨ ਲਾ ਸੱਸ ਤੇ ਮਾਂ 'ਚ ਕੋ ਫਰਕ ਨਹੀਂ ਹੁੰਦਾ ਤੇ ਜੇ ਇਹਨੂੰ ਜੇ ਚਵਲ ਕਹਿੰਦਾ ਜਾਂ ਕੁੱਤੀ ਕਹਿੰਦਾ ਤੇ ਸਮਝੋ ਵੀ ਆਪਣੀ ਮਾਂ ਨੂੰ ਕਿਹਾ ਮੈਂ ਇਸ ਗੱਲ ਨੂੰ ਚੰਗਾ ਨਹੀਂ ਸਮਝਦਾ ਮਾੜੀ ਗੱਲ ਹੈ ਬਾਕੀ ਦੂਜਾ ਨੰਬਰ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਮੈਂ ਕਿਸੇ ਧਰਮ ਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ ਪਰ ਮੈਂ ਇਹ ਚਾਹੁੰਦਾ ਵੀ ਜਿਹੜਾ ਆ ਕੰਮ ਹੈ ਜਿਹੜਾ ਵੀ ਤੁਸੀਂ ਧਰਮ ਪਰਵਰਤਨ ਕਰੋ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਇਸ ਗੱਲ ਨੂੰ ਉਹ ਸੋਚਣ ਤੇ ਇਸ ਗੱਲ ਤੋਂ ਸੁਚੇਤ ਕਰਨ ਬਾਕੀ ਇਸ ਕੁੜੀ ਨੂੰ ਐਸੇ ਜਿਹੜੀ ਇਹ ਪੋਜੀਸ਼ਨ ਹੈ ਇਹ ਡਿਲੀਵਰੀ ਕੇਸ ਹੋਣ ਵਾਲਾ ਤੇ ਆਪਾਂ ਬਹਾਨੇ ਬੰਨਿਆ ਲੜਕੇ ਕੁੜੀ ਨੂੰ ਇੱਥੇ ਭੇਜਣਦੇ ਆ ਕਿ ਉਹ ਚੰਗੀ ਗੱਲ ਨਹੀਂ ਹੈਗੀ ਆਪਣੇ ਘਰ ਹੱਸੇ-ਵੱਸੇ ਸਾਨੂੰ ਕਿ ਇਸੇ ਗੱਲ ਦਾ ਚਾਅ ਹੈ ਜੀ ਇਸੇ ਗੱਲ ਦੀ ਖੁਸ਼ੀ ਚਾਚਾ ਜੀ ਇਹਦੇ ਵਿੱਚ ਆ ਚੁੱਕੇ ਨੇ ਦੋ ਮੈਂ ਜੀ ਨਹੀਂ ਚਾਚਾ ਜੀ ਇਹਦੇ ਮਰਿਆ ਨੂੰ ਤੇ ਹੋ ਗਏ 15 ਸਾਲ ਚਾਚੇ ਨੂੰ ਮਰੇ ਨੂੰ ਹੋ ਗਏ 14-15 ਸਾਲ ਵਿਆਹ ਨੂੰ ਹੋਇਆ ਉਹਦਾ 1 ਸਾਲ ਤੇ ਇਹਦੀ ਨਨਾਨ ਦੇ ਚਾਚਾ ਕਿਥੋਂ ਪੁੱਤ ਬਣ ਕੇ ਚੰਬੜ ਗਿਆ ਜੀ ਇਹਦੇ ਅੰਧਵਿਸ਼ਵਾਸੀ ਲੋਕ ਜਿਹੜੇ ਆ ਮੈਂ ਇਸ ਗੱਲਾਂ ਨੂੰ ਮੈਂ ਨਹੀਂ ਮੰਨਦਾ ਜਿਹੜੇ ਆ ਕੋਈ ਪੀਰਾ ਫਕੀਰਾ ਜਾਂ ਕੋਈ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਜਾਂ ਅੰਧਵਿਸ਼ਵਾਸ ਹੁੰਦੇ ਇਹ ਚੀਜ਼ਾਂ ਦੇ ਬਾਕੀ ਮੈਂ ਇਸ ਚੀਜ਼ ਨਹੀਂ ਮੰਨਦਾ ਚਾਚੇ ਦਾ 15 ਸਾਲ ਪਹਿਲਾਂ ਤੇ ਉਹਨਾਂ ਨਾਲ ਲੈਣਾਂ ਦੇ ਨੇ ਕੋਈ ਨਹੀਂ ਸੀ ਤੇ ਚਾਚਾ ਮਰਿਆ 14 ਸਾਲਾਂ ਬਾਅਦ ਇਹਨਾਂ ਘਰ ਆ ਕੇ ਚੰਬੜਨਾ ਸੀ। ਬਾਕੀ ਇਹ ਗਲਤ ਗੱਲਾਂ, ਇਸ ਗੱਲਾਂ ਨੂੰ ਸੁਚੇਤ ਰਹੋ, ਇਸ ਗੱਲਾਂ ਤੋਂ ਪਰਹੇਜ਼ ਕਰੋ। ਆਪਣੀ ਧੀ ਹੀ ਰਿਵਰ ਗਈ ਸੀ, ਇਹਨੂੰ ਘਰ ਵਸਾਓ, ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਬਸ ਮੈਂ ਤੇ ਇਹ ਗੱਲ ਕਵਾਂਗਾ ਕਿ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਨਹੀਂ। ਦੇਖੋ ਜੀ ਇਹ ਤੇ ਪੁਲਿਸ ਪ੍ਰਸ਼ਾਸਨ ਦੀ ਮੈਂ ਤੇ ਉਸ ਗੱਲ ਨੂੰ ਕਵਾਂਗਾ ਕਿ ਚਲੋ ਇੱਕ ਪਾਸੇ ਤੇ ਸਾਡੇ ਐਸਐਚਓ ਸਾਹਿਬ ਬੜੇ ਵਧੀਆ ਲੱਗੇ ਹੋਏ ਨੇ ਪਰ ਜੇ ਇਹਨਾਂ ਨੇ ਪਰਸੋਂ ਦੀ ਕੋਈ ਕੰਪਲੇਨਟ ਪਾਈ ਤੇ ਉਹਦੀ ਸੁਣਵਾਈ ਕਰਨੀ ਚਾਹੀਦੀ। ਇਹ ਮਾੜੀ ਗੱਲ ਹੈ ਜੇ ਨਹੀਂ ਸੁਣਵਾਈ ਕੀਤੀ ਤੇ ਕੱਲ ਨੂੰ ਪਤਾ ਹੈ ਕਿ ਕੋਈ ਅਭਿਨਵੀ ਹੋ ਜੇ ਫਿਰ ਪੁਲਿਸ ਪ੍ਰਸ਼ਾਸਨ ਸਾਰਾ ਇੱਥੇ ਆ ਜਣਾ ਤੇ ਜਦੋਂ ਪੁਲਿਸ ਪ੍ਰਸ਼ਾਸਨ ਕੋ ਆਪਾਂ ਲੋਕ ਜਾਂਦੇ ਤੇ ਗਰੀਬ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ ਇਹ ਕਿ ਜੇ ਕੋ ਜੇ ਪਰਵਰਤਨ ਦੀ ਗੱਲ ਹੈ ਪਰਵਰਤਨ ਵਾਲੀ ਗੱਲ ਬੜੀ ਗਲਤ ਗੱਲ ਹੈ ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ ਉਸ ਧਰਮ ਦਾ ਵੀ ਸਤਿਕਾਰ ਕਰਦਾ ਹਾਂ ਪਰ ਆ ਜਿਹੜਾ ਕਨਵਰਟ ਕਰਨ ਵਾਲੀ ਗੱਲ ਹੈ ਨਾ ਇਹ ਚੰਦ ਲੋਕ ਆ ਗਏ ਜਿਹੜੇ ਲਾਲਚ ਦਿੰਦੇ ਗਰੀਬ ਪਰਿਵਾਰਾਂ ਨੂੰ ਤੇ ਗਰੀਬ ਪਰਿਵਾਰਾਂ ਨੂੰ ਲਾਲਚ ਦੇ ਇੱਕ ਤਰ੍ਹਾਂ ਪਰਵਰਤਨ ਕਰਦੇ ਆ ਇਹ ਬੱਚਾ ਜੇ ਚਾਹਦਾ ਵੀ ਮੈਂ ਬਾਬੇ ਦੀਪ ਸਿੰਘ ਦਾ ਲਾੜ ਲਗਾ ਤੇ ਉਹਦੇ ਲੱਗਾ ਰਹਿੰਦੇ ਕਿਉਂ ਇਸ ਬੱਚੇ ਨੂੰ ਜਾਣ ਕੇ ਹਰਾਸ ਕੀਤਾ ਜਾ ਰਿਹਾ ਠੀਕ ਹੈ ਨਾ ਇਸ ਗੱਲਾਂ ਦੇ ਵਿੱਚ ਕਈ ਵਾਰੀ ਕਈ-ਕਈ ਵਾਰ ਬਹੁਤ ਜ਼ਿਆਦਾ ਕਲੇਸ਼ ਹੋ ਜਾਂਦਾ ਤੇ ਇਸ ਚੀਜ਼ਾਂ ਤੋਂ ਸੁਚੇਤ ਹੋਣ ਦੀ ਲੋੜ ਹੈ ਇਸ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ ਇਹ ਚੰਦ ਦਿਨ ਕੋ ਪੜਾਈਆਂ ਦੇ ਆਟੇ ਦੇ ਲਾਲਚ ਦੇਖਦੇ ਹਨ ਪਰਿਵਰਤਨ ਕਰਦੇ ਇਹ ਬਿਲਕੁਲ ਗਲਤ ਗੱਲ ਹੈਗੀ ਮੈਂ ਇਸ ਗੱਲ ਦੀ ਨਿਖੇਦੀ ਕਰਦਾ ਅਗਲਾ ਸਟੈਪ ਫਿਰ ਇਹਦੇ ਨਾਲ ਬੱਚੇ ਨਾਲ ਖਲੋਵਾਂਗੇ ਨਾਲ ਤੁਰਾਂਗੇ ਨਾਲ ਇਹਨੂੰ ਇਨਸਾਫ਼ ਦਵਾਂਗੇ ਦੇਖੋ ਜੇ ਜਥੇ ਬੰਦਿਆਂ ਦੀ ਗੱਲ ਹੈ ਫਿਰ ਜਥੇ ਬੰਦਿਆਂ ਵੀ ਨਾਲ ਖੜੀਆਂ ਕਰਾਂਗੇ ਆਪਾਂ ਦੇ ਇਹਨੂੰ ਇਨਸਾਫ ਦੇਣਾ ਤੇ ਇਹਨੂੰ ਠੀਕ ਹੈ ਨਾ ਆਪਾਂ ਇਹ ਭੂਤ ਪ੍ਰੇਤਾਂ ਵਾਲੇ ਚੱਕਰਾਂ 'ਚ ਨਹੀਂ ਪੈਂਦੇ ਭੂਤ ਪ੍ਰੇਤਾਂ ਵਾਲੇ ਚੱਕਰਾਂ 'ਚ ਪਈਏ ਤੇ ਆਪਾਂ ਇਸ ਤਰ੍ਹਾਂ ਦੇ ਕੰਮ ਕਰੀਏ ਬਾਕੀ ਇਸ ਬੱਚੇ ਨੂੰ ਇਨਸਾਫ ਦੇਣਾ ਤੇ ਇਨਸਾਫ ਦਿਵਾਣਾ ਸਾਡਾ ਕੰਮ ਹੈ ਆਪਾਂ ਜੇ ਉਹ ਇਨਸਾਫ ਨਾ ਦੇਣਗੇ ਤਾਂ ਫਿਰ ਆਪਾਂ ਇਨਸਾਫ ਇਹਨੂੰ ਦਿਵਾਵਾਂਗੇ ਮੇਰਾ ਨਾਮ ਰਾਜਦੀਪਾ ਮੈਂ ਅੰਮ੍ਰਿਤਧਾ ਰੋਡ ਦੀ ਰਹਿਣ ਵਾਲੀ ਹਾਂ ਸੋਰੇ ਮੇਰੇ ਲੋਹਾਰ ਕਾ ਰੋਡ ਤੇ ਆ ਨੰਗਲੀ ਕਲੋਨੀ ਤੇ ਮੈਨੂੰ ਤੰਗ ਪਰੇਸ਼ਾਨ ਕਰਦੇ ਆ ਉਹ ਮੇਰੇ ਵਿਆਹ ਨੂੰ ਮੇਰੇ ਵਿਆਹ ਨੂੰ 1 ਸਾਲ ਤੇ 1 ਮਹੀਨਾ ਹੋ ਗਿਆ ਹੈ ਹਾਂ ਜੀ ਤੇ ਹੁਣ ਕੀ ਗੱਲ ਹੁਣ ਗੱਲ ਮੈਂ ਇਹ ਆ ਕਿ ਮੈਂ ਪ੍ਰੈਗਨੈਂਟ ਆ ਤੇ ਮੈਨੂੰ ਸੱਸ ਨੇ ਧੱਕੇ ਮਾਰ ਕੇ ਘਰੋਂ ਕੱਢਿਆ ਸੋਰਾ ਵੀ ਹੱਤੀ ਪਿਆਏ ਤੇ ਉਹ ਕਹਿੰਦੇ ਕਿ ਇੱਥੋਂ ਨਿਕਲ ਜਾ ਤੇ ਸਾਡੀ ਕੁੜੀ ਨੂੰ ਖੋਜੋਗੇ ਤੈਨੂੰ ਨਹੀਂ ਅਸੀਂ ਛੱਡਣਾ ਤੇ ਤੂੰ ਇੱਥੋਂ ਨਿਕਲ ਜੇਂਗੀ ਤੀ ਚੰਗੀ ਰਹੇਂਗੀ ਤੇ ਅਸੀਂ ਨਹੀਂ ਤੈਨੂੰ ਰੱਖਣਾ ਉਹ ਕਹਿੰਦੇ ਕੀ ਰੱਖਿਆ ਕਹਿੰਦੇ ਉਹ ਇਹੀ ਕਹਿੰਦੇ ਆ ਕਿ ਸਾਡੀ ਕੁੜੀ ਤੇ ਮਤਲਬ ਤਹੀ ਕੋਈ ਚੀਜ਼ਾਂ ਛੱਡਤੀਆਂ ਇਹ ਤੁਹਾਡੇ ਚਾਚਾ ਚਾਚੀ ਉਹਨੂੰ ਚੰਬੜ ਗਏ ਆ ਤੇ ਅਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਉਹ ਕਿਹਨੂੰ ਮੰਨਦੇ ਆ ਜੀ? ਉਹ 크੍ਰਿਸਚੀਅਨ ਹੈਗੇ ਆ ਤੇ ਇਸ ਲਈ ਤੇ ਉਹ ਮੈਨੂੰ ਕਹਿੰਦੇ ਕਿ ਆਪਣਾ ਧਰਮ ਬਦਲ ਤੇ ਮੈਂ ਨਹੀਂ ਬਦਲਣਾ ਚਾਹਨੀ। ਮੈਂ ਸੋਚਦੀ ਕਿ ਮੈਂ ਆਪਣੇ ਬਾਬਾ ਜੀ ਨੂੰ ਹੀ ਮੰਨਣਾ ਹੈ। ਹਾਂਜੀ ਤੇ ਇਸ ਲਈ ਤੇ ਔਰ ਮੈਨੂੰ ਟਿਕਨ ਨਹੀਂ ਦਿੰਦੇ। ਦਾਜ ਦੇ ਮੇਹਨੇ ਮਾਰਦੇ ਕਿ ਤੇਰੀ ਮਾਨੇ ਤੈਨੂੰ ਦਾਜ ਨਹੀਂ ਦਿੱਤਾ। ਇਹ ਵਜੋਂ ਆ ਤੇ ਮੁੰਡਾ ਤੰਗ ਪਰੇਸ਼ਾਨ ਕਰਦਾ ਸ਼ਰਾਬ ਪੀ ਕੇ ਤੁਹਾਡੇ ਇਥੇ ਘਰ ਆ ਕੇ ਤੁਹਾਡੇ ਮਾਤਾ ਮਮੇ ਨੇ ਵੀ ਤੰਗ ਪਰੇਸ਼ਾਨ ਕੀਤੇ ਹਾਂਜੀ ਉਹ ਆਏ ਸੀ ਮੈਨੂੰ ਤੇ ਪਤਾ ਨਹੀਂ ਸੀ ਤੇ ਮੈਂ ਤੇ ਰੱਬ ਵੱਲੋਂ ਆਂਦੀ ਪਈ ਸੀ ਸੋਹਰੇ ਤੋਂ ਤੇ ਮਮਾ ਦੇ ਕਿਤੇ ਇਥੋਂ ਲੈ ਕੇ ਤੇ ਪਾਸਟਰ ਜੀ ਦੇ ਘਰੇ ਹੱਥੀ ਪਏ ਆ ਤੇ ਮੈਨੂੰ ਨਹੀਂ ਸੀ ਪਤਾ ਮਮਾ ਨੇ ਮੈਨੂੰ ਜਦ ਦਵਾਈ ਮੈਨੂੰ ਦੱਸਿਆ ਕਿ ਇਦਾਂ ਮੇਰੇ ਹੱਥੀ ਪੈ ਗਏ ਆ ਤੇ ਥਾਣੇ ਰਿਪੋਰਟ ਕੀਤੀ ਉਹਨਾਂ ਨੇ ਵੀ ਨਹੀਂ ਸਾਡੀ ਗੱਲ ਸੁਣੀ ਹੁਣ ਕੀ ਮੰਗ ਕੇ ਕਰਦੇ ਹੋ ਜੀ ਮੰਗ ਬਸ ਇਹੀ ਹੈ ਮੈਂ ਉਹਦੇ ਨਾਲ ਰਹਿਣਾ ਚਾਹਨੀ ਆ ਬਸ ਇਹ ਆ ਕਿ ਮਤਲਬ ਚਲੋ ਜੋ ਵੀ ਹੈ ਗੱਲ ਮਤਲਬ ਸਹੀ ਹੋ ਜੇ ਤੇ ਮਾਫੀ ਮੰਗੇ ਮੇਰੀ ਮੰਮੀ ਕੋ ਜੋ ਵੀ ਉਹਨੇ ਗਲਤੀ ਕੀਤੀ ਆ ਤੇ ਮੈਂ ਕਿਧਰਮ ਵਾਲੇ ਮੇਰਾ ਸਾਥ ਦੇ ਦੇਣ ਮੇਰੀ ਸਪੋਰਟ ਕਰਨ ਕਿ ਮੇਰੇ ਵੱਲ ਦੀ ਗੱਲ ਕਰਨ ਮੇਰਾ ਨਾਮ ਰਿੰਦੂ ਆਜੀ ਕਿਥੋਂ ਦੇ ਰਹਿਣ ਵਾਲੇ ਜੀ ਅਸੀਂ ਮੀਂਹਟਾ ਰੋਡ ਆਜੀ ਕੀ ਗੱਲ ਹੋਈ ਜਿਹੜੀ ਅੱਜ ਪ੍ਰੈਸ ਕੋਲ ਇਹ ਨਾ ਨਵਾਰਕਾ ਕਾ ਨੋਲੇਜ ਕੁੜੀ ਹੋਈ ਆਈ ਸੀ ਸਾਲ ਹੋ ਗਿਆ ਅੱਛਾ ਜੀ ਆਪਣੀ ਲੜਕੀ ਗਈ ਸੀ ਹਾਂਜੀ ਹਾਂਜੀ ਤੇ ਇਹਨਾਂ ਨੇ ਕੁੜੀ ਤੇ ਬਿਗੀਤਰਾ ਪਹਿਲਾਂ ਨੂੰ ਮਾਰਦੇ ਮੁਰਦੇ ਰਹੇ ਮੁੜ ਕੇ ਨਾਂ ਅੰਜਾਮ ਲਾਤਾ ਵੀ ਇਹਦੇ ਤੇ ਚੀਜ਼ਾਂ ਲਾਈਆਂ ਨੇ ਮਗਰ ਇਹ ਹੁਣ ਕਹਿਣ ਲੱਗੇ ਕਿ ਪਹਿਲੇ ਤੋਂ ਨਹੀਂ ਹੁਣ ਕਹਿਣ ਲੱਗੇ ਕੱਲ ਪਰਸੋਂ ਦੇ ਅੱਛਾ ਜੀ ਤੇ ਮੁੜ ਕੇ ਇੱਥੇ ਪਾਦਰੀ ਮੁੰਡੇ ਵਾਲੇ ਕਹਿੰਦੇ ਪਾਦਰੀ ਫੇਰ ਇਹ ਕੁੜੀ ਕੋ ਲੈ ਆ ਇੱਥੇ ਪਾਦਰੀ ਕੋਈ ਤੇ ਉਹ ਮੁੰਡਾ ਆਇਆ ਪਾਦਰੀ ਬਣ ਕੋ ਕਿੱਦਾਂ ਲੈ ਗਏ ਉਹ ਪਾਦਰੀ ਬਣ ਕੋਈ ਕਰਦੇ ਕਿ ਕਿੱਦਾਂ ਉਹ ਹੁੰਦੇ ਚਰਚ ਉਹਨਾਂ ਦੇ ਅਰੇ ਉਹ ਚਰਚ ਉਹ ਚਰਚ ਨੂੰ ਮੰਨਦੇ ਚਰਚ ਨੂੰ ਮੰਨਦੇ ਅੱਛਾ ਜੀ ਪ੍ਰਿੰਟ ਨੂੰ ਮਨਦੇ ਆਹੇ ਬਾਬਾ ਦੀਪ ਸਿੰਘ ਅੱਛਾ ਜੀ ਤੇ ਉਹ ਹੁਣ ਕੀ ਕਹਿੰਦੇ ਆ ਜੀ ਉਹ ਕਹਿੰਦੇ ਆ ਵੀ ਤੁਸੀਂ ਆਪਣਾ ਤਨ ਬਦਲੋ ਅੱਛਾ ਜੀ ਤੇ ਇਹਨੂੰ ਮੰਨੋ ਚਰਚ ਆਓ ਅੱਛਾ ਜੀ ਅਸੀਂ ਨਹੀਂ ਬਦਲਣਾ ਚਾਹੁੰਦੇ ਅਸੀਂ ਜਿੰਨੂੰ ਮੰਨਦੇ ਅਸੀਂ ਇਹ ਗੱਲ ਕੀਤੀ ਹੈ ਜਿਹੜਾ ਤੁਹਾਨੂੰ ਲੈ ਕੇ ਜੇ ਪਰਸੇ ਹਾਂਜੀ ਕਾਲਾ ਲੈ ਗਿਆ ਮੁੰਡੇ ਪਿਆਰ ਨਾਲ ਬੜਾ ਲੈ ਕੇ ਗਿਆ ਮੈਂ ਤੇ ਘਰ ਆਪਣੇ ਸਫਾਈਆਂ ਕਰਦੀ ਪਈ ਹਾਂ ਕੰਮ ਤੋਂ ਆਈ ਹਾਂ ਕਿੱਥੇ ਲੈਵੇਂ ਗਿਆ ਸੀ ਮੁੰਡਾ ਉਧਰ ਰਵੀਪਾ ਪਾਸਟਰ ਵਾਲੀ ਅੱਛਾ ਜੀ ਫੇਰ ਕੀ ਗੱਲ ਹੋਈ ਫੇਰ ਉਹਨੇ ਮੇਰੇ ਗਲੋ ਫੜ ਲਿਆ ਵਾ ਗਲੋ ਫੜ ਕੇ ਤੇ ਮੁੜ ਕੇ ਵੀ ਇਤਰਾ ਰੋਲਾ ਰੋਲਾ ਪਾਇਆ ਗੰਦੀਆਂ ਗੁੰਦੀਆਂ ਗਾਲਾਂ ਕੱਢੀਆਂ ਮੇਰੇ ਕੱਪੜੇ 파ੜੇ ਅੱਛਾ ਜੀ ਫੇਰ ਮੁੜ ਕੇ ਮੈਂ ਆਪਣੇ ਘਰ ਆ ਗਈਆਂ ਫੇਰ ਘਰ ਆ ਕੇ ਫੇਰ ਉਹਦਾ ਸਹੁਰਾ ਆਇਆ ਹਾਂਜੀ ਸਹੁਰਾ ਆ ਕੇ ਬੜਾ ਗਲਤ ਮਨ ਤੋਂ ਬੋਲਿਆ ਸਾਡੀ ਕੁੜੀ ਠੀਕ ਹੋ ਗਈ ਆ ਇਹ ਆ ਗਈ ਆ ਤੇ ਕੁੜੀ ਸਾਡੀ ਠੀਕ ਹੋ ਗਈ ਆ ਤੇ ਸਾਨੂੰ ਕੁੜੀ ਚੰਗੀ ਆ ਸਾਨੂੰ ਨੌਣੀ ਚ ਅੱਛਾ ਇਹ ਮਰ ਵੀ ਜਾਉ ਤਾਂ ਸਾਨੂੰ ਕੋਈ ਨਹੀਂ ਹੈਗਾ ਇਸ ਇਸ ਇਹਦੀ ਗੱਲ ਸੋਹਰੇ ਵੱਲੋਂ ਕੀਤੀ ਹੈ ਹਾਂਜੀ ਸੋਹਰੇ ਨੇ ਇੱਥੇ ਆਡੇ ਅੰਦਰ ਬਹਿ ਕੇ ਕੀਤੀ ਹੋਈ ਹੈ ਗੱਲ ਕੀ ਮੰਗ ਕੀ ਕਰਦੇ ਅਸੀਂ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਪਾਜੀ ਕਿ ਜੋ ਵੀ ਹੁੰਦਾ ਹੈ ਹੈਲੋ ਲੜਕੀ ਬਾਰੇ ਜੋ ਵੀ ਹੈ ਲੜਕੀ ਪ੍ਰੈਗਨੈਂਟ ਹੈ ਅਗਲਾ ਮਹੀਨਾ ਵਾ ਹੁਣ ਜਦੋਂ ਵਿਆਹ ਦਾ ਮੌਕਾ ਆਇਆ ਤਾਂ ਹੁਣ ਇਸ ਤਰ੍ਹਾਂ ਕਰਨ ਦੇ ਆਪੇ ਪੈਸਾ ਤੇਲਾ ਲਾਉਂਦੇ ਮਾਰੇ ਮਤਲਬ ਜਾਣ ਕੇ ਕਹਿੰਦੇ ਪਏ ਜਾਣ ਕੇ ਕਹਿੰਦੇ ਪਏ ਮੈਂ ਉਹ ਕਹਿੰਦੇ ਪਏ ਕਿ ਆਪਣਾ ਧਰਮ ਬਦਲੋ ਧਰਮ ਬਦਲੋ ਤੇ ਤੁਸੀਂ ਕਹਿੰਦੇ ਪਏ ਅਸੀਂ ਧਰਮ ਨਹੀਂ ਬਦਲਣਾ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਤੁਹਾਡੇ ਕੋਲ ਕੀਤੀ ਗਈ ਜੀ ਹਾਂਜੀ ਪੁਲਿਸ ਵਾਲੇ ਕੀ ਕਹਿੰਦੇ ਆ ਜੀ ਉਹਨਾਂ ਕੋਈ ਨਹੀਂ ਸੁਣੀ ਸਾਡੀ ਗੱਲ ਹਸਬੰਦ ਨਹੀਂ ਨਾ ਆਇਆ ਉਹਨੂੰ 15 ਸਾਲ ਹੋ ਗਏ ਗਏ ਨੂੰ ਅੱਛਾ ਇਹ ਲੜਕੀ ਦਾ ਤੁਹਾਡੇ ਵੱਲੋਂ ਕੀਤਾ ਗਿਆ ਹਾਂਜੀ ਐ ਕੀਤਾ ਤੁਸੀਂ ਕੱਲ ਮਤਲਬ ਕੱਲੇ ਰਾਤੇ ਪਰਵਾਜ਼ ਜੀ ਕੱਲੇ ਪਰਵਾਜ਼ ਹੁਣ ਤੁਹਾਡੀ ਮਤਲਬ ਕੋਈ ਸੁਣਵਾਈ ਨਹੀਂ ਕਰਦਾ ਤੁਸੀਂ ਮੇਰੇ ਮੰਗ ਕੇ ਕੀ ਕਰਦੇ ਹੋ ਜੀ ਅਸੀਂ ਮੰਗਤ ਕਰਦੇ ਆਂ ਵੀ ਅੱਧਾ-ਅੱਧਾ ਹੋਣਾ ਚਾਹੀਦਾ ਇਨਸਾਫ ਹੋਣਾ ਚਾਹੀਦਾ ਵਾ ਜੋ ਵੀ ਲੜਕੀ ਵੱਲੋਂ ਤੇ ਪੁਲਿਸ ਨੂੰ ਕਿੰਨੀ ਦਿਨ ਹੋ ਗਏ ਤੁਹਾਨੂੰ ਕੰਪਲੇਟ ਕੀਤੀ ਪਰਸੋਂ ਤੋਂ 3 ਦਿਨ ਹੋ ਗਏ ਅਜੇ ਕਿਹੋ ਜੀ ਤੱਕ ਪੁਲਿਸ ਨੇ ਹੋਰ ਕੋਈ ਕੰਪਲੇਟ ਕਰਵਾਇ ਨਹੀਂ ਕੀਤੀ ਨਹੀਂ ਅੱਜ ਵੀ ਗਏ ਆ ਤਾਂ ਉਹਨਾਂ ਕੋਲ ਮੋਲ ਮ ਕੀ ਮੰਗ ਕੇ ਕੀ ਕਰਦੇ ਤੁਸੀਂ ਜੀ ਮੈਂ ਅਸੀਂ ਮੇਰੀ ਬੇਟੀ ਦਾ ਇਨਸਾਫ ਹੋਣਾ ਚਾਹੀਦਾ ਆਪਣੇ ਘਰ ਵਸੇ ਰਸਨ ਸਾਨੂੰ ਕੋਈ ਨਹੀਂ ਹੈਗਾ ਬਾਕੀ ਇਹ ਜਿਹੜੇ ਝੂਠ ਸਾ ਚਲਾਉਂਦੇ ਸਭ ਗਲਤ ਹੈਗਾ ਮੈਂ ਉਹ ਕਹਿੰਦੇ ਕਿ ਤੇ ਧਰਮ ਬਦਲ ਧਰਮ ਬਦਲ ਕਰਕੇ ਕੁਝ ਕਰਦੇ ਹੋ ਤੁਸੀਂ ਉਹ ਕਹਦੇ ਵੀ ਨਹੀਂ ਬਦਲ ਆਹੀ ਨਹੀਂ ਬਦਲਣਾ ਤੁਹਾਨੂੰ ਖੁਦ ਪਤਾ ਵੀ ਸਾਡੇ ਘਰ ਜਗਾ ਹੈਗਾ ਮੰਗਦਾ ਤੁਸੀਂ ਕਹੋ ਮੇਟਾ ਕੋਲੇ ਲਗਾ ਕਿ ਕਿ ਨਦੀ ਕੋਲ ਦੀ ਲੜਕੀ ਨੂੰ ਸੋਹਰਾ ਪਰਵਾਰ ਤਾਂ ਪ੍ਰਸ਼ਨਾ ਕਰਦੇ ਇਹਨਾਂ ਇੱਕ ਦਰਖਾਸਤ ਰੀਟਾ ਵਾ ਵਾਸੀ ਇਧਰਾ ਕਲੋਨੀ ਦੀ ਬਰਪਨ ਸਰਕਾਰ ਦੀ ਗੜੀ ਹੈ ਬਜੀਠਾ ਰੋਡ ਤੋਂ ਸਰ ਤੋਂ ਹੁਣੇ ਦਿੱਤੀ ਕੋ ਦੀ ਲੜਕੀ ਰਮਨਦੀਪ ਕੌਰ ਜਿਹੜੀ ਆ ਉਹ ਕਿੱਥੇ ਲਵਾਰਤਾ ਰੋਡ ਤੇ ਕਿਸ 사ਜ ਨਾਮ ਦੇ ਲੜਕੇ ਨਾਲ ਵਿਆਹੀ ਹੋਈ ਹੈ ਔਰ ਉਹ ਅਸਟਮ ਪ੍ਰੈਗਨੈਂਟ ਹੈ ਲੇਕਿਨ ਦੋਵਾਂ ਜੀਆਂ ਦੇ ਵਿੱਚ ਕਾਫੀ ਜਿਹੜਾ ਤਕਰਾਰ ਚੱਲ ਰਿਹਾ ਵਾ ਕਿ ਉਹ ਇੱਕ ਜਿਹੜਾ ਇਹ ਲੜਕੀ ਦਾ ਘਰ ਵਾਲਾ ਉਹ ਇੱਕ ਸਾਈ ਧਰਮਾ ਨਿਕੜਿਆ ਜਦੋਂ ਕਿ ਇੱਕ ਸਿੱਖ ਧਰਮਾ ਨਿਕੜਿਆ ਦੋਵਾਂ ਦੀ ਆਪਸ ਵਿੱਚ ਮਤਭੇਦ ਚੱਲ ਰਿਹਾ ਜਿਸ ਕਰਕੇ ਇਹਨਾਂ ਦੇ ਆਪਸ ਵਿੱਚ ਤਕਰਾਰਬਾਜ਼ੀ ਕਰਨ ਕੱਲ ਕਾਫੀ ਮਜੀ ਤੁਮਮੇ ਹੋਈਗੀ ਇਹਦੇ ਸਮਾਜ ਦੀ ਦਰਖਾਸਤ ਮਿਲ ਗਈ ਏਸੀ ਕਿਰਪਾਲ ਸਿੰਘ ਜਿਹੜੀ ਪੜਤਾਲ ਕਰ ਰਿਹਾ ਔਰ ਮੇਰੇ ਨੋਟਿਸ ਵਿੱਚ ਵੀ ਆਇਆ ਵਾ ਔਰ ਮੈਂ ਦੋਹਾਂ ਪਾਰਟੀ ਨੂੰ ਕਾਲ ਕੀਤੀ ہوئی ਹੈ ਦਰਖਾਸਤੀ ਪਾਰਟੀ ਨੂੰ ਮੈਂ ਸਵੇਰੇ 12 ਵਜੇ ਬੁਲਾਇਆ ਹੋਇਆ ਤਾਂ ਪਲੱਸ 2 ਜੀ ਨੰਬਰ ਤੇ ਇਹਨਾਂ ਦੇ ਵਿੱਚ ਜੋ ਵੀ ਤਕਰਾਰ ਹੋਏਗਾ ਉਹਦੀ ਮਜਬੂਰਗੀ ਨਾਲ ਤਫ਼ਤੀਸ਼ ਕਰਕੇ ਜੋ ਵਾਦੀ ਕਾਰਵਾਈ ਕੀਤੀ ਜਾਏਗੀ ਐਸੀ ਵੇਖੋ ਅਲੱਗ-ਅਲੱਗ ਧਰਮ ਬੇਸ਼ੱਕ ਹੋ ਸਕਦੇ ਹਨ ਲੇਕਿਨ ਵਿਚਾਰਧਾਰਾ ਸਾਰੇ ਧਰਮਾਂ ਦੀ ਇੱਕ ਹੀ ਹੈ ਕੋਈ ਕਿਸੇ ਕਿਸਮ ਦਾ ਕੋਈ ਕਿਸੇ ਧਰਮ ਦੇ ਵਿੱਚ ਕੋਈ ਮਜਬੂਰ ਕਰਨ ਦੀ ਕੋਸ਼ਿਸ਼ ਕਰਦਾ ਜਰਾਨੇ ਤਫ਼ਤੀਸ਼ ਇਹੋ ਜੀ ਕੋਲ ਸਾਹਮਣੇ ਆਏਗੀ ਤਾਂ ਦੇਖੋ ਖਲਾਫ ਜੋ ਕਾਰਵਾਈ ਕੀਤੀ ਜਾਵੇ ਸਰ ਲੜਕੀ ਕਹਿੰਦੀ ਉਹ ਬਾਬਾ ਦੀਪ ਸਿੰਘ ਨੂੰ ਮੰਨਦੀ ਹੈ ਤੇ ਉਹ ਕਹਿੰਦੀ ਕਿ ਕੋਈ ਜਰਦਾ ਵੇਖੋ ਜੋ ਕਿਸੇ ਦਾ ਕਹਿਣਾ ਇੱਕ ਇਹ ਕੰਪਲੇਂਟ ਦੇ ਮਤਲਬ ਕਿ ਦੋਸ਼ ਨੇ ਇਹ ਜਦੋਂ ਉਹਦੇ ਘਰ ਵਾਲਾ ਸਾਹਮਣੇ ਆਏਗਾ ਉਹ ਕੰਪਲੇਂਟ ਦੇ ਦੋਸ਼ ਜਿਹੜਿਆਂ ਨੂੰ ਉਹਨੂੰ ਵੈਰੀਫਾਈ ਕੀਤਾ ਜਾਏਗਾ ਜੋ ਐਲੀਗੇਸ਼ਨ ਹੋਣਗੇ ਉਹਨਾਂ ਨੂੰ ਵੈਰੀਫਾਈ ਕਰਵਾ ਜੋ ਕਾਰ ਵੀ ਪੱਤੀ ਕੀਤੀ ਹੈ